ਤੇ ਸਾਨੂੰ ਪਰਮੇਸ਼ਰ ਦੀ ਰੂਹ ਸੱਚਾਈ ਦੇ ਨਾਲ ਭਗਤੀ ਕਰਨੀ ਚਾਹੀਦੀ, ਆਰਾਧਨਾ ਕਰਨੀ ਚਾਹੀਦੀ, ਨੱਚ ਗਾ ਕੇ। ਐਸ ਸੁਰ ਤਾਲ ਹੁੰਦੇ ਤਾਂ ਮੇਰੇ ਪੈਰ ਉੱਠ ਜਾਂਦੇ ਤੇ ਤੁਹਾਡੇ ਕਿਉਂ ਨਹੀਂ ਉੱਠਦੇ? hallelujah. ਸਾਡੀਆਂ ਤਾਰਾਂ ਹੀ ਨਹੀਂ ਅਜੇ ਪ੍ਰਭੂ ਦੇ ਨਾਲ ਜੁੜਦੀਆਂ। ਜਦੋਂ ਸਾਡੀਆਂ ਤਾਰਾਂ ਜੁੜ ਗਈਆਂ ਪਰਮੇਸ਼ਰ ਦੇ ਨਾਲ, ਤੇ ਸੱਚਮੁੱਚ ਉਹ ਬਰਕਤਾਂ, ਉਹ ਆਸ਼ੀਸ਼ਾਂ ਤੁਹਾਨੂੰ ਇਸੇ ਟਾਈਮ ਮਿਲ ਜਾਣੀਆਂ। ਇੱਕ ਪਲ ਨਹੀਂ ਲਾਉਂਦਾ ਪ੍ਰਭੂ ਆਪਣੇ ਕੰਮਾਂ ਨੂੰ ਕਰਨ ਲੱਗੇ। hallelujah. ਕੰਮ ਪਰਮੇਸ਼ਰ ਦੇ ਵੱਡੇ ਨੇ, ਉਹ ਵੱਡੇ ਕੰਮਾਂ ਨੂੰ ਕਰਨ ਲੱਗਾ ਇੱਕ ਮਿੰਟ ਵੀ ਨਹੀਂ ਲਾਉਂਦਾ। ਕਿੰਨੇ ਜਣੇ ਚਾਹੁੰਦੇ ਕਿ ਸਾਡਾ ਪ੍ਰਭੂ ਇੱਕ ਪਲ ਵੀ ਨਹੀਂ ਲਾਉਂਦਾ ਆਪਣੇ ਕੰਮਾਂ ਨੂੰ ਕਰਨ ਲੱਗੇ? ਫਿਰ ਵੀ ਆਪਾਂ ਉਹਦੇ ਉੱਤੇ ਸ਼ੱਕ ਕਰਦੇ ਹਾਂ, ਪਤਾ ਨਹੀਂ ਮੇਰੇ ਕੰਮ ਹੋਣੇ ਆ ਕਿ ਨਹੀਂ, ਪਤਾ ਨਹੀਂ ਮੈਨੂੰ ਬਰਕਤ ਮਿਲਣੀ ਆ ਕਿ ਨਹੀਂ, ਪਤਾ ਨਹੀਂ ਮੈਨੂੰ ਚੰਗਿਆਈ ਮਿਲਣੀ ਆ ਕਿ ਨਹੀਂ। ਤੁਸੀਂ ਆਪਣਾ ਸਾਰਾ ਧਿਆਨ ਜਿਹੜਾ ਨਾ ਪ੍ਰਭੂ ਵੱਲ ਲਾ ਦਿਓ। ਜੇ ਪਰਮੇਸ਼ਰ ਦੇ ਕੋਲੋਂ ਬਰਕਤ ਲੈਣੀ ਹੈ ਤੇ ਲਿਖਿਆ, ਆਪਣਾ ਭਾਰ ਯਹੋਵਾ ਦੇ ਉੱਤੇ ਸੁੱਟ ਦੇ, ਤੇਰੇ ਮਨੋਰਥਾਂ ਨੂੰ ਪੂਰਿਆਂ ਕਰੇਗਾ। hallelujah. ਉਹ ਤੁਹਾਡੇ ਮਨੋਰਥਾਂ ਨੂੰ ਪੂਰਿਆਂ ਕਰੇਗਾ। ਤੁਸੀਂ ਆਪਣਾ ਬੋਝ, ਆਪਣਾ ਭਾਰ ਜਿਹੜਾ ਸਭ ਪਰਮੇਸ਼ਰ ਉੱਤੇ ਸੁੱਟ ਦਿਓ ਕਿ ਪਰਮੇਸ਼ਰ, ਅੱਜ ਮੈਂ ਜਿੰਨੀ ਟੈਨਸ਼ਨ ਲੈ ਕੇ ਆਈ ਹਾਂ ਜਾਂ ਲੈ ਕੇ ਆਇਆ ਮੇਰੇ ਪ੍ਰਭੂ, ਅੱਜ ਮੈਂ ਸਾਰੇ ਤੈਨੂੰ ਦਿੱਤਾ ਹੈ। ਤੇ ਮੈਂ ਤੇਰੇ ਘਰ ਵਿੱਚ ਖੁਸ਼ੀ ਤੇ ਆਨੰਦ ਦੇ ਨਾਲ ਅੱਜ ਭਰ ਕੇ ਜਾਵਾਂ, ਜੈਕਾਰਿਆਂ ਦੇ ਨਾਲ ਜਾਵਾਂ। ਖੁਸ਼ੀ ਦੇ ਨਾਲ ਜਾਣਾ ਚਾਹੁੰਦੇ, ਆਨੰਦ ਦੇ ਨਾਲ ਭਰ ਕੇ ਜਾਣਾ ਚਾਹੁੰਦੇ ਆ, ਤੇ ਇੱਕ ਲਾਸਟ ਭਜਨ ਬੋਲਣਾ ਹੈ ਔਰ ਪ੍ਰਭੂ ਦੀ ਮਹਿਮਾ ਕਰਨੀ। ਸਭਨਾਂ ਨੇ ਨੱਚ ਕੇ ਔਰ ਗਾ ਕੇ ਪਰਮੇਸ਼ਰ ਦੀ ਵਡਿਆਈ ਕਰਨੀ ਹੈ। hallelujah.